ਕੋਈ ਨਾ, ਤੁਸੀਂ ਮੇਰੇ ਸਿਰ ਤੇ ਟੈਨਸ਼ਨ ਕਾਹਤੋਂ ਲੈਂਦੇ ਹੋ? ਮੈਂ ਹੈਗੀ ਆ ਨਾ ਤੁਹਾਡੇ ਕੋਲੇ।
ਦੇਖਿਆ ਮੰਮੀ, ਮੇਰੀ ਸੇਵਾ ਦਾ ਅਸਰ, ਤੈਨੂੰ ਦਿਨਾਂ 'ਚ ਹੀ ਠੀਕ ਕਰਤਾ, ਕਿਵੇਂ ਤੈਨੂੰ ਤੁਰਨ ਫਿਰਨ ਲਾਤਾ।
ਅੱਛਾ ਸੇਵਾ, ਤੇਰੇ ਵਰਗੀ ਤਾਂ ਸੇਵਾ ਮਿਲੇ ਵੀ ਨਾ ਕਿਸੇ ਨੂੰ, ਜਿਹੀ ਜੀ ਤੂੰ ਕਰਦੀ ਸੀ। ਲਵੀ।
ਹਾਂਜੀ ਮੰਮੀ।
ਉਰੇ ਆ, ਮੇਰੀ ਗੱਲ ਸੁਣ।
ਆਉਣੀ ਆ। ਹਾਂਜੀ ਮੰਮੀ।
ਪੁੱਤ, ਮੈਨੂੰ ਪਾਣੀ ਲਿਆ ਦੇ, ਮੈਂ ਗੋਲੀ ਲੈ ਲਾਂ।
ਲਿਆਉਣੀ ਆ ਮੰਮੀ। ਲੈ ਮੰਮੀ, ਤੁਸੀਂ ਪੈ ਜਾਓ, ਮੈਂ ਤੁਹਾਡਾ ਸਿਰ ਘੁੱਟ ਦਿੰਨੀ ਆ।
ਕੋਈ ਨਾ ਪੁੱਤ, ਤੂੰ ਬਾਹਰ ਕੰਮ ਕਰ ਲੈ, ਮੈਂ ਠੀਕ ਆ।
ਚਲ ਠੀਕ ਹੈ ਮੰਮੀ, ਪੈ ਜਾਓ। ਲਓ ਮੰਮੀ, ਨਿਬੜ ਗਿਆ ਸਾਰਾ ਕੰਮ। ਲਿਓ, ਮੈਂ ਤੁਹਾਡਾ ਸਿਰ ਘੁੱਟਦਾ।
ਘੁੱਟ ਦੇ ਪੁੱਤ।
ਹੋਰ।
ਬੁਖਾਰ ਤਾਂ ਪੁੱਤ ਉਤਰਨ ਦਾ ਨਾਂ ਹੀ ਨਹੀਂ ਲੈਂਦਾ, ਕਈ ਦਿਨ ਹੋ ਗਏ, ਚੜ ਜਾਂਦਾ ਹੈ, ਉੱਤਰ ਜਾਂਦਾ ਹੈ, ਚੜ ਜਾਂਦਾ, ਉੱਤਰ ਜਾਂਦਾ। ਕੀ ਕਰਾਂ?
ਕੋਈ ਨਾ ਮੰਮੀ, ਤੁਸੀਂ ਫਿਕਰ ਨਾ ਕਰੋ, ਇਹ ਤਾਂ ਹੁਣ ਬੁਖਾਰ ਦਾ ਹੋਈਆ ਹੋਇਆ ਪਿਆ ਹੈ, ਤਾਂ ਕਰਕੇ ਜਿਹਨੂੰ ਪੁੱਛ ਲਾ ਉਹਨੂੰ ਹੀ ਬੁਖਾਰ ਹੋਇਆ ਪਿਆ ਹੈ। ਕੋਈ ਨਾ, ਤੁਸੀਂ ਮੇਰੇ ਸਿਰ ਤੇ ਟੈਨਸ਼ਨ ਕਾਹਤੋਂ ਲੈਂਦੇ ਹੋ? ਮੈਂ ਹੈਗੀ ਆ ਨਾ ਤੁਹਾਡੇ ਕੋਲੇ।
ਆਹ ਪੁੱਤ, ਟੈਨਸ਼ਨ ਤਾਂ ਮੈਨੂੰ ਕੋਈ ਨਹੀਂ, ਮੈਨੂੰ ਕੋਈ ਕੰਮ ਦਾ ਫਿਕਰ ਨਹੀਂ। ਕੀ ਕਰਾਂ, ਪਰ ਮੈਥੋਂ ਪਿਆ ਨਹੀਂ ਜਾਂਦਾ।
ਕੋਈ ਨਾ ਕੋਈ ਨਾ, ਤੁਸੀਂ ਕੁਛ ਨਾ ਸੋਚੋ। ਫੋਨ ਦੇਖ ਲਾ ਕਿਹਦਾ ਹੈ।
ਦੇਖ ਲੈ ਪੁੱਤ।
ਹੈਲੋ, ਹਾਂ, ਸਤਿ ਸ਼੍ਰੀ ਅਕਾਲ। ਹੋਰ ਕਿਵੇਂ ਹੈ, ਠੀਕ ਹੈ? ਹਾਂ, ਬਸ ਮੰਮੀ ਬਿਮਾਰ ਜੇ ਸੀਗੇ, ਉਹਨਾਂ ਨੂੰ ਬੁਖਾਰ ਹੋਇਆ ਪਿਆ। ਅੱਛਾ, ਆਉਣਾ ਹੈ? ਆ ਜਾ ਫਿਰ ਤੂੰ। ਅੱਜ ਹੀ ਆਏਂਗੀ? ਠੀਕ ਹੈ, ਚੰਗਾ। ਪ੍ਰੀਤੀ ਦਾ ਫੋਨ ਸੀ ਮੰਮੀ।
ਅੱਛਾ, ਕੀ ਕਹਿੰਦੀ ਪੁੱਤ?
ਕਹਿੰਦੀ ਮੈਂ ਅੱਜ ਆਉਣੀ ਆ।
ਚੱਲ ਵਧੀਆ, ਆ ਜੂਗੀ, ਨਾਲੇ ਮਿਲ ਜੂਗੀ।
ਹਾਂਜੀ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮੰਮੀ।
ਠੀਕ ਆ।
ਹੋਰ ਕਿਵੇਂ, ਠੀਕ ਹੈ?
ਹਾਂਜੀ।
ਲੈ ਮੈਂ ਤੇਰੇ ਵਾਸਤੇ ਪਾਣੀ ਲੈ ਕੇ ਆਉਣੀ ਆ। ਆ ਲੈ ਪਾਣੀ। ਲੈ ਤੂੰ ਪਾਣੀ ਪੀ, ਮੈਂ ਚਾਹ ਬਣਾ ਕੇ ਲਿਆਉਣੀ ਆ।
ਮੰਮੀ, ਟੈਸਟ ਨਹੀਂ ਕਰਵਾਏ ਤੁਸੀਂ? ਕੀ ਕਹਿੰਦਾ ਡਾਕਟਰ, ਕੀ ਆਇਆ ਟੈਸਟਾਂ ਵਿੱਚ?
ਪੁੱਤ, ਸਾਰੇ ਟੈਸਟ ਕਰਾ ਲਏ, ਕੁਛ ਨਹੀਂ ਆਇਆ ਉਹਨਾਂ 'ਚ। ਪਤਾ ਨਹੀਂ ਕਿਹੋ ਜਿਹਾ ਬੁਖਾਰ ਹੈ, ਚੜ ਜਾਂਦਾ, ਉੱਤਰ ਜਾਂਦਾ।
ਕੋਈ ਗੱਲ ਨਹੀਂ ਮੰਮੀ।
ਚਾਹ ਪੀ ਲੈ। ਮੰਮੀ, ਤੁਸੀਂ ਕੁਝ ਖਾਣਾ ਹੈ?
ਨਾ ਪੁੱਤ, ਕੁਛ ਨਹੀਂ ਲੈਣਾ।
ਚੰਗਾ, ਫਿਰ ਮੈਂ ਦਾਲ ਬਣਾ ਲਵਾਂ।
ਬਣਾ।
ਦਾਲ ਨਾਲ ਖਾ ਲਿਓ ਥੋੜੀ ਰੋਟੀ ਰੋਟੀ।
ਹੋਰ ਸੁਣਾ ਮੰਮੀ, ਭਾਬੀ ਧਿਆਨ ਰੱਖਦੀ ਹੈ ਤੁਹਾਡਾ?
ਹਾਂ ਪੁੱਤ, ਕਰੀ ਜਾਂਦੀ ਹੈ ਜਿੰਨਾ ਕੁ ਉਹ ਤੋਂ ਬਣਦਾ। ਉੱਧਰ ਕੰਮ ਧੰਦਾ ਵੀ ਕਰਦੀ ਹੈ, ਇੱਧਰ ਮੇਰਾ ਵੀ ਧਿਆਨ ਰੱਖਦੀ ਹੈ।
ਆਹੋ, ਰੱਖਦੀ ਧਿਆਨ ਤੁਹਾਡਾ। ਜੇ ਇੰਨਾ ਹੀ ਧਿਆਨ ਰੱਖਦੀ ਹੁੰਦੀ ਨਾ, ਤਾਂ ਆਹ ਹਾਲਤ ਨਹੀਂ ਹੋਣੀ ਸੀ ਤੁਹਾਡੀ। ਐਨੀ ਤਾਂ ਕਮਜ਼ੋਰ ਹੋਈ ਪਈ ਐ।
ਨਾ ਪੁੱਤ, ਇਹੋ ਜਿਹੀ ਤਾਂ ਕੋਈ ਗੱਲ ਨਹੀਂ ਵੀ ਉਹ ਸੇਵਾ ਨਹੀਂ ਕਰਦੀ, ਸੇਵਾ ਬਥੇਰੀ ਕਰਦੀ ਹੈ ਮੇਰੀ।
ਬਸ ਕਰ ਮੰਮੀ, ਦਿਖਦਾ ਮੈਨੂੰ ਕਰਦੀ ਜਿਹੜੀ ਉਹ ਸੇਵਾ। ਬਸ ਹੁਣ ਮੈਂ ਆ ਗਈ, ਦੇਖੀ ਚਾਰ ਦਿਨਾਂ 'ਚ ਤੈਨੂੰ ਘੋੜੇ ਵਰਗੀ ਕਰ ਦੂੰ, ਫੇਰ ਦੇਖੀ ਮੇਰੀ ਸੇਵਾ। ਸੇਵਾ ਕਿਹਨੂੰ ਕਹਿੰਦੇ ਆ।
ਪੁੱਤ, ਹੁਣ ਤੂੰ ਰਹਿ ਕੇ ਜਾਏਂਗੀ?
ਹਾਂ ਮੰਮੀ, ਹੁਣ ਤਾਂ ਮੈਂ ਰਹਿ ਕੇ ਹੀ ਜਾਊਂਗੀ। ਮੈਂ ਆਪਣੇ ਕੱਪੜੇ ਲੀੜੇ ਨਾਲ ਹੀ ਲਿਆਈ। ਨਾਲੇ ਹੁਣ ਜਿੰਨਾ ਚਿਰ ਤੱਕ ਤੁਸੀਂ ਠੀਕ ਨਹੀਂ ਨਾ ਹੁੰਦੇ, ਤਦ ਤੱਕ ਮੈਂ ਜਾਂਦੀ ਨਹੀਂ, ਤੈਨੂੰ ਠੀਕ ਕਰਕੇ ਹੀ ਜਾਊਂ।
ਕੋਈ ਨਾ, ਠੀਕ ਹੈ ਪੁੱਤ, ਨਾਲੇ ਤੇਰੀ ਭਾਬੀ ਨੂੰ ਮਾੜਾ ਮੋਟਾ ਸਹਾਰਾ ਹੋ ਜੂ।
ਹਾਂ ਮੰਮੀ, ਤਾਂ ਹੀ ਤਾਂ ਮੈਂ ਆਈ ਹਾਂ ਵੀ ਭਾਬੀ ਨੂੰ ਸਹਾਰਾ ਹੋ ਜੇ।
ਹਾਏ ਹਾਏ, ਮੈਂ ਤਾਂ ਭੁੱਲ ਹੀ ਗਈ ਸੀਗੀ, ਮੰਮੀ ਦੀ ਤਾਂ ਦਵਾਈ ਦਾ ਟਾਈਮ ਹੋ ਗਿਆ। ਐਂ ਕਰਦੀ ਆ, ਇਹਦਾ ਫੇਰ ਹੀ ਕਰ ਲੂੰ, ਪਹਿਲਾਂ ਮੰਮੀ ਨੂੰ ਦਵਾਈ ਦੇ ਆਵਾਂ।
ਨਾ ਭਾਬੀ, ਤੂੰ ਕੰਮ ਕਰ ਲਾ, ਮੈਂ ਆਪੇ ਦਵਾਈ ਦੇ ਦੂੰ ਮੰਮੀ ਨੂੰ।
ਚੱਲ ਠੀਕ ਹੈ, ਪਰ ਹੁਣੀ ਦੇ ਆ ਜਾ ਕੇ ਪਹਿਲਾਂ ਦਵਾਈ।
ਚੱਲ ਠੀਕ ਹੈ ਭਾਬੀ। ਮੰਮੀ, ਉੱਠੋ, ਦਵਾਈ ਲੈ ਲਓ, ਤੁਹਾਡਾ ਦਵਾਈ ਦਾ ਟਾਈਮ ਹੋ ਗਿਆ।
ਤੇਰੀ ਭਾਬੀ ਕਿੱਥੇ ਹੈ?
ਭਾਬੀ ਬਾਹਰ ਬੈਠੀ ਆ। ਨਾਲੇ ਸਾਰਾ ਦਿਨ ਭਾਬੀ ਭਾਬੀ ਨਾ ਕਰੀ ਜਾਇਆ ਕਰ, ਮੈਂ ਹੈਗੀ ਆ ਨਾ।
ਤੂੰ ਪੁੱਤ ਆਪਦੀ ਭਾਬੀ ਨਾਲ ਕੰਮ ਧੰਦਾ ਕਰਾ ਦਿਆ ਕਰ ਥੋੜਾ ਬਹੁਤਾ, ਕੱਲੀ ਸਾਰਾ ਦਿਨ ਔਖੀ ਹੁੰਦੀ ਹੈ।
ਅੱਜ ਹੀ ਆਈ ਆ ਤੇ ਅੱਜ ਹੀ ਮੈਂ ਕੰਮ ਕਰਨ ਲੱਗ ਗਈ। ਹੁਣ ਦੇਖ ਲਓ, ਤੁਹਾਡੀ ਦਵਾਈ ਦਾ ਟਾਈਮ ਹੋਇਆ, ਮੈਂ ਆਪੇ ਤੁਹਾਡੀ ਦਵਾਈ ਲੈ ਕੇ ਆ ਗਈ। ਮੈਨੂੰ ਕਿਹੜਾ ਭਾਬੀ ਨੇ ਕਿਹਾ ਸੀ ਤੁਹਾਡੀ ਦਵਾਈ ਦੇਣ ਨੂੰ? ਉਹਦੇ ਨਾਲੋਂ ਜ਼ਿਆਦਾ ਫਿਕਰ ਹੈ ਮੈਨੂੰ ਤੁਹਾਡੀ। ਮੈਂ ਤੁਹਾਡੀ ਧੀ ਆ, ਉਹ ਤੁਹਾਡੀ ਨੂੰਹ ਹੈ। ਧੀਆਂ ਤੋਂ ਜ਼ਿਆਦਾ ਨਹੀਂ ਮਾਵਾਂ ਦਾ ਕੋਈ ਕਰ ਸਕਦਾ।
ਨਾ ਪੁੱਤ, ਤੂੰ ਆਏਂ ਨਾ ਕਹਿ, ਉਹ ਵੀ ਮੇਰੀ ਧੀ ਹੈ। ਤੂੰ ਤਾਂ ਕਦੇ ਕਦੇ ਆਉਣਾ, ਉਹ ਮੇਰੇ ਕੋਲੇ ਰਹਿੰਦੀ ਹੈ ਹਰ ਵਕਤ।
ਚਾਹੇ ਮੈਂ ਕਦੇ ਕਦੇ ਆਉਂਦੀ ਆ, ਤੇਰੀ ਫਿਕਰ ਮੈਨੂੰ ਉਹਦੇ ਨਾਲੋਂ ਵੱਧ ਹੈ।
ਕੋਈ ਨਾ ਪੁੱਤ, ਧੀਆਂ ਕਰਦੀਆਂ ਹੁੰਦੀਆਂ ਨੇ ਫਿਕਰ। ਤੂੰ ਐਂ ਕਰ, ਜਾ ਗਲਾਸ ਲੈ ਜਾ, ਤੇਰੀ ਭਾਬੀ ਨਾਲ ਉੱਥੇ ਰਸੋਈ 'ਚ ਕੰਮ ਕਰਾ ਦੇ ਜਾ ਕੇ।
ਚਲ ਠੀਕ ਹੈ ਮੰਮੀ, ਤੁਸੀਂ ਪੈ ਜਾਓ, ਮੈਂ ਕਰਾ ਦਿੰਦੀ ਹਾਂ ਭਾਬੀ ਨਾਲ ਜਾ ਕੇ ਕੰਮ।
ਚੰਗਾ।
ਆਪੇ ਲਾ ਲੂੰਗੀ ਰੋਟੀਆਂ, ਮੈਂ ਕਿਹੜਾ ਠੇਕਾ ਲਿਆ। ਕਿੱਥੇ ਚੱਲੀ ਭਾਬੀ?
ਮੈਂ ਮੰਮੀ ਵਾਸਤੇ ਨਾ ਖਿਚੜੀ ਬਣਾਈ ਐ, ਉਹ ਦੇਣ ਚੱਲੀ ਸੀਗੀ।
ਕੋਈ ਨਾ ਭਾਬੀ, ਖਿਚੜੀ ਤੁਸੀਂ ਮੈਨੂੰ ਦੇ ਦਿਓ, ਮੈਂ ਆਪੇ ਮੰਮੀ ਨੂੰ ਦੇ ਦੂੰ, ਤੁਸੀਂ ਕੰਮ ਕਰ ਲਓ ਆਪਣੇ।
ਚੱਲ ਚੰਗਾ, ਤੂੰ ਫੜਾਇਆ, ਇੰਨੇ ਮੈਂ ਕੰਮ ਕਰ ਲਾਂ।
ਮੰਮੀ ਉੱਠੋ, ਮੈਂ ਤੁਹਾਡੇ ਲਈ ਖਿਚੜੀ ਬਣਾਈ ਹੈ।
ਪੁੱਤ, ਤੇਰੀ ਭਾਬੀ ਕਿੱਥੇ ਹੈ?
ਭਾਬੀ ਉਹ ਤਾਂ ਸੁੱਤੀ ਪਈ ਆ। ਮੈਂ ਬਣਾਈ ਤੁਹਾਡੇ ਲਈ ਖਿਚੜੀ, ਮੈਂ ਕਿਹਾ ਮੰਮੀ ਦਾ ਮੂੰਹ ਦਾ ਟੇਸਟ ਥੋੜਾ ਵਧੀਆ ਹੋ ਜੇ। ਤੁਸੀਂ ਖਾ ਕੇ ਦੱਸੋ ਮੈਨੂੰ, ਸਵਾਦ ਲੱਗੀ ਤੁਹਾਨੂੰ?
ਬਹੁਤ ਸਵਾਦ ਬਣੀ ਹੈ ਪੁੱਤ।
ਦੇਖਿਆ, ਭਾਬੀ ਰੋਜ਼ ਤੁਹਾਨੂੰ ਦਲੀਆ ਹੀ ਖਿਲਾਈ ਜਾਂਦੀ ਸੀ, ਦਲੀਆ ਖਿਲਾ ਖਿਲਾ ਕੇ ਹੋਰ ਬਿਮਾਰ ਕਰਤਾ ਤੁਹਾਨੂੰ। ਅੱਜ ਮੈਂ ਖਿਚੜੀ ਬਣਾਈ ਹੈ, ਹੁਣ ਦੇਖਿਓ ਤੁਸੀਂ ਕਿੱਦਾਂ ਠੀਕ ਹੁੰਦੇ ਖਿਚੜੀ ਖਾ ਕੇ।
ਪੁੱਤ, ਤਾਂ ਮੈਂ ਹੀ ਕਹਿ ਦਿੰਦੀ ਸੀ ਵੀ ਮੈਨੂੰ ਦਲੀਆ ਬਣਾ ਦੇ, ਤਾਂ ਬਣਾ ਦਿੰਦੀ ਸੀ ਉਹ।
ਉਹਨੂੰ ਤਾਂ ਆਸਾਨ ਸੀ ਦਲੀਆ ਬਣਾਉਣਾ, ਤਾਂ ਹੀ ਤਾਂ ਦਲੀਆ ਬਣਾ ਕੇ ਦੇ ਦਿੰਦੀ ਸੀ। ਐਨੀ ਨਹੀਂ ਆਪਣੇ ਸਰੀਰ ਨੂੰ ਖੇਚਲ ਦੇਣ ਲੱਗੀ ਉਹ ਤੈਨੂੰ ਖਿਚੜੀ ਬਣਾ ਕੇ ਦਊਂ। ਉਹ ਤਾਂ ਮੈਂ ਹੀ ਆ ਜਿਹੜੀ ਤੇਰੀ ਸੇਵਾ ਕਰ ਰਹੀ। ਹਮ।
ਨਾ ਪੁੱਤ, ਤੂੰ ਐਵੇਂ ਨਾ ਬੋਲ, ਮੈਨੂੰ ਉਹਦਾ ਸਭ ਪਤਾ ਹੈ ਵੀ ਉਹ ਬਹੁਤ ਮੇਰੀ ਸੇਵਾ ਕਰਦੀ ਹੈ।
ਚੱਲ ਮੰਮੀ, ਤੈਂ ਕਿਹੜਾ ਮੇਰੀ ਕੋਈ ਗੱਲ ਮੰਨਣੀ ਹੈ, ਨਾ ਤਾਂ ਇਹਦੀ ਕੋਈ ਗੱਲ ਡਿੱਗਣ ਦੇਣੀ ਹੈ। ਤੁਸੀਂ ਆਪਣਾ ਖਿਚੜੀ ਖਾਓ ਤੇ ਆਰਾਮ ਕਰ ਲਓ, ਮੈਂ ਵੀ ਕੋਈ ਕੰਮ ਦੇਖਾਂ।
ਨਾ ਉਹਨੂੰ ਸੌਣ ਨੂੰ ਕੀ ਹੋਇਆ ਦੱਸ? ਅੱਗੇ ਤਾਂ ਕਦੇ ਸੁੱਤੀ ਨਹੀਂ। ਕਿਤੇ ਕੁੜੀ ਦੀ ਗੱਲ ਸੱਚੀ ਨਾ ਹੋਵੇ, ਕੰਮ ਕੁੰਮ ਕਰਦੀ ਨਾ ਹੋਵੇ, ਸਾਰਾ ਵਿਚਾਰੀ ਦੇ ਇਹਦੇ ਹੀ ਗਲ ਪੈ ਗਿਆ ਹੋਵੇ।
ਮੰਮੀ, ਹੁਣ ਫਰਕ ਹੈ ਤੁਹਾਨੂੰ ਪਹਿਲਾਂ ਨਾਲੋਂ?
ਹਾਂ ਪੁੱਤ, ਅੱਗੇ ਨਾਲੋਂ ਤਾਂ ਫਰਕ ਹੈ। ਪਰ ਸਾ- ਸਾਰਾ ਦਿਨ ਪਈ ਪਈ ਦੀ ਢੂਹੀ ਦੁਖਣ ਲੱਗ ਜਾਂਦੀ ਹੈ।
ਹਾਂ ਬਸ। ਹੋਰ ਮੰਮੀ, ਪੈਣਾ ਕਿਹੜਾ ਸੌਖਾ ਹੈ।
ਹੋਰ ਪੁੱਤ, ਮੇਰਾ ਤਾਂ ਆਪ ਬਹੁਤ ਜੀ ਕਰਦਾ ਹੈ ਵੀ ਤੂੰ ਕੱਲੀ ਕੰਮ ਕਰਦੀ ਆ, ਤੇਰੇ ਨਾਲ ਕੰਮ ਧੰਦਾ ਕਰਾਵਾਂ ਕੋਈ ਉੱਠ ਕੇ।
ਚੱਲ ਮੰਮੀ, ਕੰਮ ਨੂੰ ਤਾਂ ਕੀ ਹੈ, ਤੁਸੀਂ ਉਹੀ ਠੀਕ ਹੋ ਜਾਓ।
ਭਾਬੀ, ਮੰਮੀ ਦੀ ਟੂਈ ਮੈਂ ਘੁੱਟ ਦਿੰਦੀ ਐ, ਤੁਸੀਂ ਬਾਹਰ ਜਾ ਕੇ ਕੋਈ ਕੰਮ ਦੇਖ ਲਓ।
ਕੋਈ ਨਾ, ਢੂਹੀ ਇਹਨੂੰ ਘੁੱਟ ਲੈਣ ਦੇ, ਤੂੰ ਬਾਹਰ ਜੇ ਕੋਈ ਕੰਮ ਪਿਆ ਉਹ ਕਰ ਲਾ।
ਆਏਂ ਕਰ ਲਾ ਪ੍ਰੀਤੀ, ਤੂੰ ਇਹਨੇ ਝਾੜੂ ਲਾ ਦੇ ਤੇ ਮੈਂ ਠਹਿਰ ਕੇ ਪੋਚੇ ਆਪ ਹੀ ਲਾ ਲੂੰਗੀ।
ਭਾਬੀ ਬੜੀ ਮਾਲਕਣ ਬਣੀ ਬੈਠੀ ਇਸ ਘਰ ਦੀ, ਮੈਨੂੰ ਹੁਕਮ ਲਾਈ ਜਾਂਦੀ। ਮੇਰੇ ਤੋਂ ਨਹੀਂ ਹੁੰਦੇ ਕੰਮ ਕੁਮ, ਮੈਂ ਤਾਂ ਆਪਣਾ ਛੱਤ ਤੇ ਜਾਂਦੀ ਆ।
ਲੈ ਮੰਮੀ, ਹੁਣ ਤੁਸੀਂ ਆਰਾਮ ਕਰ ਲਓ, ਪ੍ਰੀਤੀ ਨੇ ਝਾੜੂ ਲਾਤਾ ਹੋਊਗਾ, ਮੈਂ ਪੋਚੇ ਲਾ ਲਾਂ।
ਚੱਲ ਠੀਕ ਹੈ ਪੁੱਤ।
ਹੋਰ ਲੈ, ਕੂੜਾ ਤਾਂ ਆਈ ਪਿਆ, ਝਾੜੂ ਤਾਂ ਉਹਨੇ ਲਾਇਆ ਹੀ ਨਹੀਂਗਾ, ਨਾ ਹੀ ਕਿਤੇ ਆਪ ਦਿੰਦੀ ਐ। ਚੱਲ ਮੈਂ ਹੀ ਲਾਵਾਂ। ਪ੍ਰੀਤੀ, ਤੂੰ ਕਿੱਥੇ ਚਲੀ ਗਈ ਸੀ?
ਭਾਬੀ, ਮੈਂ ਤਾਂ ਛੱਤ ਤੇ ਸੀ, ਮੈਂ ਕਿੱਥੇ ਜਾਣਾ?
ਅੱਛਾ, ਮੈਨੂੰ ਤਾਂ ਐ ਸੀ ਵੀ ਤੈਨੇ ਝਾੜੂ ਲਾਤਾ ਹੋਊਗਾ, ਵੀ ਮੈਂ ਚੱਲ ਪੋਚੇ ਲਾ ਲਾਂ, ਪਰ ਹਜੇ ਤਾਂ ਝਾੜੂ ਲਾਇਆ ਹੀ ਨਹੀਂ ਹੋਇਆ ਸੀ।
ਭਾਬੀ, ਇਹਨਾਂ ਦਾ ਫੋਨ ਆ ਗਿਆ ਸੀ, ਉਹ ਸੁਣਨ ਲੱਗ ਗਈ ਸੀ ਮੈਂ ਛੱਤ ਤੇ। ਤੁਹਾਨੂੰ ਤਾਂ ਕਾਹਲ ਰਹਿੰਦੀ ਹੈ ਕੰਮ ਦੀ। ਲਿਆ ਦੇ, ਹੁਣ ਲਾ ਦਿੰਦੀ ਐ ਮੈਂ ਝਾੜੂ ਐਵੇਂ।
ਨਾ ਕੋਈ ਨਾ, ਝਾੜੂ ਦੀ ਗੱਲ ਨਹੀਂ ਹੈਗੀ, ਝਾੜੂ ਮੈਂ ਆਪੇ ਹੀ ਲਾ ਲੂੰਗੀ, ਤੂੰ ਇਹਨੇ ਮੰਮੀ ਕੋਲ ਹੀ ਬਹਿ ਜਾ।
ਮੰਮੀ।
ਹਾਂ ਪੁੱਤ।
ਭਾਬੀ ਦੇਖ ਲਓ ਮੇਰੇ ਤੇ ਕਿੱਦਾਂ ਹੁਕਮ ਚਲਾਉਂਦੀ ਰਹਿੰਦੀ। ਮੈਂ ਇਸ ਘਰ ਦੀ ਧੀ ਨਹੀਂ?
ਤੂੰ ਐਵੇਂ ਕਾਹਤੋਂ ਗੁੱਸਾ ਚੜਾਇਆ? ਜਿਹੜੀ ਵੱਡੀ ਭਰਜਾਈ ਹੁੰਦੀ ਐ, ਉਹ ਮਾਵਾਂ ਵਰਗੀ ਹੁੰਦੀ ਐ। ਫਿਰ ਕੀ ਹੋਇਆ ਜੇ ਤੈਨੂੰ ਕੁਛ ਕਹਿਤਾ?
ਮੈਂ ਨਹੀਂ ਕਿਸੇ ਦੀਆਂ ਝੱਲਦੀ। ਜੇ ਮੈਂ ਚਾਰ ਦਿਨ ਆਈ ਹਾਂ, ਮੈਂ ਤੇਰੇ ਕਰਕੇ ਆਈ ਹਾਂ, ਮੈਂ ਕਿਸੇ ਦੀਆਂ ਸੁਣਨ ਨਹੀਂ ਆਈ ਇੱਥੇ।
ਨਾ ਸੁਣਨ ਨੂੰ ਇਹ ਜਿਹਾ ਤੈਨੂੰ ਕੀ ਕਹਿਤਾ? ਕੋਈ ਮਾੜੀ ਗੱਲ ਤਾਂ ਨਹੀਂ ਕਹੀ, ਕੋਈ ਕੰਮ ਦੀ ਹੀ ਕਹੀ ਹੋ ਤੈਨੂੰ।
ਚਾਹੇ ਕੁਝ ਵੀ ਹੈ, ਪਰ ਉਹਦਾ ਹੁਕਮ ਚਲਾਉਣਾ ਮੈਨੂੰ ਪਸੰਦ ਨਹੀਂ।
ਆਏ ਨਹੀਂ ਕਰੀਦਾ ਪੁੱਤ, ਗੁੱਸਾ ਨਹੀਂ ਕਰੀਦਾ ਹੁੰਦਾ ਵੱਡਿਆਂ ਦਾ। ਨਾਲੇ ਮੈਂ ਕਿੰਨਾ ਕੁ ਚਿਰ ਆ ਪੁੱਤ, ਤੂੰ ਇਹਨਾਂ ਨਾਲ ਹੀ ਵਰਤਣਾ।
ਚੱਲ ਮੰਮੀ, ਤੂੰ ਏਦਾਂ ਦੀ ਗੱਲਾਂ ਨਾ ਕਰਿਆ ਕਰ, ਕੁਝ ਨਹੀਂ ਹੋਣ ਲੱਗਿਆ ਤੈਨੂੰ।
ਚੱਲ ਪੁੱਤ, ਇਹ ਗੱਲਾਂ ਤਾਂ ਤੂੰ ਹੁਣ ਛੱਡ, ਮੈਨੂੰ ਘੁੱਟ ਚਾਹ ਦੀ ਬਣਾ ਕੇ ਲਿਆ ਦੇ।
ਚੱਲ ਠੀਕ ਹੈ ਮੰਮੀ, ਮੈਂ ਆਪਣੇ ਹੱਥਾਂ ਨਾਲ ਵਧੀਆ ਜਿਹੀ ਚਾਹ ਬਣਾ ਕੇ ਲਿਆਂਦੀ ਹਾਂ ਤੁਹਾਨੂੰ।
ਬਣਾ ਲਿਆ ਪੁੱਤ।
ਭਾਬੀ, ਐਂ ਕਰੋ, ਇੱਕ ਕੱਪ ਚਾਹ ਦਾ ਬਣਾ ਲਓ ਮੰਮੀ ਵਾਸਤੇ।
ਬਣਾਉਣੀ ਆ।
ਭਾਬੀ, ਮੈਨੂੰ ਫੜਾਓ ਚਾਹ, ਮੈਂ ਦੇ ਕੇ ਆਂਦੀ ਮੰਮੀ ਨੂੰ।
ਦੇ ਆ।
ਆ ਲਓ ਮੰਮੀ ਚਾਹ।
ਪੁੱਤ, ਆਪਾਂ ਬਾਹਰ ਬਹਿ ਕੇ ਹੀ ਪੀਨੇ ਆ ਉੱਥੇ।
ਚਲੋ ਆਜੋ ਫਿਰ। ਆ ਲੈ ਮੰਮੀ ਚਾਹ।
ਲਿਆ ਪੁੱਤ।
ਮੈਨੂੰ ਦੱਸ ਕਿੱਦਾਂ ਦੀ ਬਣੀ।
ਚਾਹ ਤਾਂ ਕੁੜੇ ਤੇ ਬਹੁਤ ਸਵਾਦ ਬਣਾਈ ਐ।
ਦੇਖਿਆ ਮੰਮੀ ਮੇਰੀ ਸੇਵਾ ਦਾ ਅਸਰ, ਤੈਨੂੰ ਦਿਨਾਂ 'ਚ ਹੀ ਠੀਕ ਕਰਤਾ, ਕਿਵੇਂ ਤੈਨੂੰ ਤੁਰਨ ਫਿਰਨ ਲਾਤਾ। ਜਿੱਦਣ ਮੈਂ ਆਈ ਤੀ, ਕਿੰਨੀ ਕਮਜ਼ੋਰ ਤੀ ਤੂੰ, ਮੰਜੇ ਨਾਲ ਲੱਗੀ ਪਈ ਤੀ। ਕੱਲੀ ਭਾਬੀ ਤੈਨੂੰ ਕਿੱਥੇ ਸਾਂਭ ਲੈਂਦੀ? ਮੇਰੇ ਵਰਗੀ ਸੇਵਾ ਨਹੀਂ ਹੋਣੀ ਤੀ ਉਤੋਂ।
ਅੱਛਾ ਸੇਵਾ, ਤੇਰੇ ਵਰਗੀ ਤਾਂ ਸੇਵਾ ਮਿਲੇ ਵੀ ਨਾ ਕਿਸੇ ਨੂੰ, ਜਿਹੋ ਜੀ ਤੂੰ ਕਰਦੀ ਸੀ।
ਕਿਉਂ ਮੰਮੀ, ਇਹ ਕੀ ਕਹਿੰਦੀ ਹੈ ਤੂੰ? ਮੈਂ ਤੇਰਾ ਕੀਤਾ ਨਹੀਂ?
ਉਹ ਤਾਂ ਮੈਂ ਸਭ ਜਾਣਦੀ ਆ, ਕਿਹਨੇ ਕੀਤਾ ਕਿਹਨੇ ਨਾ ਕੀਤਾ। ਸਾਰਾ ਦਿਨ ਤਾਂ ਰਸੋਈ 'ਚ ਉਹ ਵੜੀ ਰਹਿੰਦੀ ਐ, ਬਣਾਉਂਦੀ ਸਾਰਾ ਕੁਝ ਉਹ ਐ। ਤੂੰ ਤਾਂ ਚਾਹ ਪਾਣੀ ਮੇਰੇ ਤੱਕ ਫੜ ਕੇ ਹੀ ਲਿਆਉਣੀ ਐ।
ਜੇ ਫੜਾਂਦੀ ਮੈਂ ਤੀ ਤਾਂ ਬਣਾਉਂਦੀ ਵੀ ਮੈਂ ਤੀ। ਤੈਨੂੰ ਕਿਹਨੇ ਕਹਿਤਾ ਕਿ ਭਾਬੀ ਬਣਾਉਂਦੀ ਹੈ?
ਕਿਹਾ ਮੈਨੂੰ ਕਿਸੇ ਨੇ ਨਹੀਂ, ਨਾ ਤੇਰੀ ਭਾਬੀ ਨੂੰ ਇਹੋ ਜਿਹੀ ਆਦਤ ਐ। ਮੈਂ ਤਾਂ ਆਪਦੇ ਅੱਖੀਂ ਦੇਖਿਆ ਤੈਨੂੰ। ਹੁਣ ਤਾਂ ਮੈਂ ਪਾਣੀ ਵੀ ਪੀਣਾ ਸੀਗਾ, ਚੱਲ ਆਪ ਹੀ ਪੀ ਆਉਂਦੀ ਆ। ਕੁੜੀ ਚਾਹ ਬਣਾਉਂਦੀ ਆ, ਉਹਨੂੰ ਕਿੱਥੇ ਕਹੂੰਗੀ।
ਭਾਬੀ, ਮੈਨੂੰ ਫੜਾਓ ਚਾਹ, ਮੈਂ ਦੇ ਕੇ ਆਂਦੀ ਮੰਮੀ ਨੂੰ।
ਦੇ ਆ।
ਨਾ ਇੰਨੇ ਕੁ ਕੰਮ ਨੂੰ ਤੂੰ ਸੇਵਾ ਕਹਿਨੀ ਐ? ਸੇਵਾ ਤਾਂ ਕੱਲੀ ਉਹ ਕਰਦੀ ਐ, ਤੂੰ ਤਾਂ ਮੇਵਾ ਖਾਨੀ ਐ।
ਸੌਰੀ ਮੰਮੀ, ਤੁਸੀਂ ਸਹੀ ਕਹਿੰਦੇ ਹੋ, ਗਲਤੀ ਤਾਂ ਮੇਰੀ ਹੋਈ ਹੈ। ਮੈਂ ਭਾਬੀ ਦੇ ਕੰਮ ਤੇ ਆਪਣਾ ਨਾਂ ਲਿਖਦੀ ਰਹੀ। ਮੈਂ ਤੁਹਾਡੇ ਮੂਹਰੇ ਆਪਣਾ ਨਾਂ ਬਣਾਉਣ ਖਾਤਰ ਤੁਹਾਨੂੰ ਝੂਠ ਬੋਲਦੀ ਰਹੀ। ਮੈਨੂੰ ਲੱਗਿਆ ਕਿ ਧੀਆਂ ਹੀ ਪਿਆਰ ਕਰਦੀਆਂ ਮਾਵਾਂ ਨੂੰ, ਨੂੰਹਾਂ ਨਹੀਂ ਕਰਦੀਆਂ। ਪਰ ਹੁਣ ਮੈਂ ਭਾਬੀ ਤੋਂ ਮਾਫੀ ਮੰਗਣਾ ਚਾਹੁੰਦੀ ਹਾਂ।
ਚੱਲ ਚੰਗਾ ਪੁੱਤ, ਤੈਨੂੰ ਹੁਣ ਸਮਝ ਆ ਗਈ। ਕੋਈ ਨਾ, ਮੈਂ ਬੁਲਾਉਣੀ ਐ ਤੇਰੀ ਭਾਬੀ ਨੂੰ, ਤੂੰ ਉਹ ਤੋਂ ਗਲਤੀ ਮੰਨ ਲਾ। ਲਵੀ,
ਹਾਂਜੀ ਮੰਮੀ।
ਉਰੇ ਆ ਪੁੱਤ।
ਆਉਣੀ ਹੈ ਜੀ। ਹਾਂਜੀ ਮੰਮੀ।
ਭਾਬੀ, ਮੈਂ ਤੁਹਾਡੇ ਨਾਲ ਗੱਲ ਕਰਨੀ ਸੀ। ਮੈਂ ਤੁਹਾਡੇ ਤੋਂ ਮਾਫੀ ਮੰਗਦੀ ਹਾਂ।
ਮਾਫੀ ਕਾਹਦੀ?
ਭਾਬੀ, ਤੈਨੂੰ ਤਾਂ ਕਿਸੇ ਗੱਲ ਦਾ ਪਤਾ ਹੀ ਨਹੀਂ। ਸਾਰਾ ਕੰਮ ਤਾਂ ਤੂੰ ਕਰਦੀ ਰਹੀ, ਖਾਣ ਪੀਣ ਨੂੰ ਵੀ ਸਾਰਾ ਕੁਝ ਤੂੰ ਬਣਾਉਂਦੀ ਰਹੀ, ਪਰ ਮੈਂ ਮੰਮੀ ਕੋਲ ਜਾ ਕੇ ਕਹਿ ਦਿੰਦੀ ਸੀ ਕਿ ਮੈਂ ਇਹ ਖਾਣ ਪੀਣ ਨੂੰ ਬਣਾਇਆ ਤੇ ਮੈਂ ਸਾਰਾ ਕੰਮ ਕੀਤਾ ਘਰ ਦਾ। ਮੈਂ ਹੁਣ ਤੱਕ ਝੂਠ ਬੋਲਦੀ ਰਹੀ ਮੰਮੀ ਨੂੰ। ਮੈਂ ਮੰਮੀ ਨੂੰ ਕਿਹਾ ਕਿ ਤੇਰੀ ਸੇਵਾ ਮੈਂ ਕਰਦੀ ਹਾਂ, ਭਾਬੀ ਨਹੀਂ। ਮੈਂ ਇਸੇ ਗੱਲ ਦੀ ਤੁਹਾਡੇ ਤੋਂ ਮਾਫੀ ਮੰਗਦੀ ਹਾਂ, ਮੈਨੂੰ ਮਾਫ ਕਰ ਦਿਓ ਭਾਬੀ।
ਕੋਈ ਨਾ, ਮਾਫੀ ਦੀ ਕਿਹੜੀ ਗੱਲ ਹੈ ਰਾਜੇ, ਇੰਨਾ ਹੀ ਬਹੁਤ ਹੈ ਵੀ ਤੈਨੂੰ ਸਮਝ ਆ ਗਈ। ਤੁਹਾਨੂੰ ਵੀ ਸਾਰਿਆਂ ਨੂੰ ਅਸੀਂ ਇਸ ਵੀਡੀਓ ਰਾਹੀਂ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ, ਚਾਹੇ ਕੋਈ ਧੀ ਹੈ ਚਾਹੇ ਕੋਈ ਨੂੰਹ ਹੈ, ਜਦੋਂ ਘਰ 'ਚ ਕੋਈ ਬਜ਼ੁਰਗ ਬਿਮਾਰ ਹੋ ਜਾਂਦਾ ਹੈ ਤਾਂ ਉਹਦੀ ਦਿਲੋਂ ਸੇਵਾ ਕਰੋ, ਦਿਖਾਵੇ ਲਈ ਨਾ ਕਰੋ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟਸ ਜ਼ਰੂਰ ਕਰਨਾ।
ਸੋ ਰਿਸ਼ਤਿਆਂ ਦੀ ਕਦਰ ਕਰਿਆ ਕਰੋ, ਕਿਉਂਕਿ ਰਿਸ਼ਤੇ ਜੇਕਰ ਇੱਕ ਵਾਰ ਗਵਾਚ ਜਾਣ ਤਾਂ ਦੁਬਾਰਾ ਨਹੀਂ ਮਿਲਦੇ। ਸਾਡੀਆਂ ਐਚ ਐਮ ਰੈਕਰਡਸ ਦੀਆਂ ਸਾਰੀਆਂ ਵੀਡੀਓਜ਼ ਰਿਸ਼ਤਿਆਂ ਤੇ ਆਧਾਰਿਤ ਹੁੰਦੀਆਂ ਨੇ। ਸੋ ਸਾਡੇ ਚੈਨਲ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਕਮੈਂਟ ਕਰਕੇ ਜਰੂਰ ਦੱਸਿਓ ਸਾਡੀਆਂ ਵੀਡੀਓਜ਼ ਤੁਹਾਨੂੰ ਕਿਵੇਂ ਦੀਆਂ ਲੱਗੀਆਂ। Thank you so much. ਸਤਿ ਸ਼੍ਰੀ ਅਕਾਲ।